ਸਤਿ ਸ਼੍ਰੀ ਅਕਾਲ ਦੋਸਤੋ, ਸਰਦੂਲਗੜ੍ਹ ਸ਼ਹਿਰ ਦੀ ਟੌਪ ਦੀ ਡੀਲ ਲੈ ਕੇ ਆਏ ਆ। ਨੈਸ਼ਨਲ ਹਾਈਵੇ ਦੇ ਨਾਲ ਲੱਗਦੀ 18 ਫੁੱਟ ਗਲੀ ਦੇ ਵਿੱਚ ਇਹ ਇੱਕ ਬਹੁਤ ਹੀ ਆਲੀਸ਼ਾਨ ਕੋਠੀ ਬਣੀ ਹੋਈ ਹੈ। 33 ਬਾਈ 60 ਦੇ ਵਿੱਚ ਇਹ ਬਣੀ ਹੋਈ ਹੈ। ਇਹਦੇ ਵਿੱਚ ਸਾਰਾ ਕੁਝ ਕੰਪਲੀਟ ਹੈ। ਸਮਰਸੀਬਲ ਮੋਟਰ ਲੱਗੀ ਹੋਈ ਹੈ, ਸੀਵਰੇਜ ਦਾ ਕਨੈਕਸ਼ਨ ਆਲਰੇਡੀ ਪਿਆ ਹੋਇਆ। ਇਹ ਪੋਰਚ ਹੈ ਤੇ ਨਾਲ ਜੇ ਤੁਹਾਨੂੰ ਅੰਦਰ ਲੋਬੀ ਵਿਖਾਈਏ, ਲੋਬੀ ਦੇ ਨਾਲ ਹੀ ਆ ਗਏ ਆਪਾਂ ਡਰਾਇੰਗ ਰੂਮ ਦੇ ਵਿੱਚ ਤੇ ਡਰਾਇੰਗ ਰੂਮ ਤੋਂ ਬਾਅਦ ਦੇਖ ਸਕਦੇ ਹੋ ਰਸੋਈ ਬਹੁਤ ਹੀ ਸ਼ਾਨਦਾਰ ਬਣੀ ਹੋਈ ਹੈ ਰਸੋਈ। ਤੇ ਉਸ ਤੋਂ ਬਾਅਦ ਇਹ ਜਿਹੜਾ ਲੋਬੀ ਦੇ ਵਿੱਚ ਦੇਖ ਸਕਦੇ ਹੋ ਦਰਵਾਜ਼ੇ ਖੁੱਲ੍ਹਦੇ ਆ, ਪੰਜ ਬੈੱਡਰੂਮ ਬਣੇ ਹੋਏ ਆ। ਇਸ ਬੈੱਡਰੂਮ ਦੇ ਵਿੱਚ ਦਿਖਾ ਦਈਏ, ਇਹ ਜਿਹੜਾ ਬਹੁਤ ਹੀ ਵਧੀਆ ਇਹ ਕਪਬੋਰਡ ਬਣਿਆ ਹੋਇਆ। ਦੂਸਰਾ ਬੈੱਡਰੂਮ ਜੇ ਵਿਖਾਈਏ, ਉਹਦੇ ਵਿੱਚ ਵੀ ਕਪਬੋਰਡ ਬਣਿਆ ਹੋਇਆ। ਪੰਜ ਬੈੱਡਰੂਮ ਹੈ ਇਹਦੇ ਵਿੱਚ ਤੇ ਓਨਰ ਦੀ ਜਿਹੜੀ ਡਿਮਾਂਡ ਹੈ ਉਹ 35 ਲੱਖ ਦੀ ਹੈ। ਤੇ ਬਾਕੀ ਐਵੇਂ ਦੀਆਂ ਹੋਰ ਵੀਡੀਓ ਵੇਖਣ ਲਈ ਇਸ ਚੈਨਲ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।